ਦੋ ਤੁਹਾਨੂੰ ਆਹ ਆਪਾਂ ਵੱਛੀਆਂ ਤੋਰ ਕੇ ਦਿਖਾਉਣੇ ਆ, ਛੋਟੇ ਬੱਚੇ ਆਗੇ। ਡਿਟੇਲ ਲੈ ਲਾਂਗੇ ਕਿੰਨੀ ਕਿੰਨੀ ਉਮਰ ਆ ਗਈ, ਕੀ ਕੀ ਇਹਨਾਂ ਦਾ ਰੇਟ ਆਗਾ। ਵਧੀਆ ਝੋਲੀਆਂ, ਝੋਲੀਆਂ ਬਹੁਤ ਵਧੀਆ, ਚਾਰੇ ਚਾਰੇ ਦਾਣਾ ਤੇ ਵੱਛੀਆਂ ਚੰਗੀਆਂ ਬਾਡੀ ਬਣਤਰ ਦੀਆਂ ਵੀ।
ਇਹਨਾਂ ਦੀ ਪੰਜ ਪੰਜ ਮਹੀਨੇ ਦੀ ਉਮਰ ਹੈ ਵੀ। ਰੇਟ ਇਹਨਾਂ ਦਾ ਹੈਗਾ ਚਾਲੀ ਹਜ਼ਾਰ।
ਫੇਸ ਦੇਖ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਸਾਡਾ ਜੀ ਨੂਰ ਮਹਿਲ ਪਿੰਡ, ਨੂਰ ਮਹਿਲ ਪਿੰਡ ਭੱਲੋਵਾਲ।
ਤੇਰਗਾ, ਜ਼ਿਲ੍ਹਾ ਕਿਹੜਾ?
ਹਾਂਜੀ, ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ।
ਹਾਂਜੀ,
ਠੀਕ ਆ। ਕਿੰਨੀਆਂ ਵੱਛੀਆਂ ਲੈ ਕੇ ਆਏ ਇੱਥੇ?
ਬੱਚੀਆਂ ਜੀ ਚਾਰ ਲਿਆਂਦੀਆਂ, ਦੋ ਵਿਕ ਗਈਆਂ, ਦੋ ਖੜੀਆਂ।
ਇਹ ਦੋ ਖੜੀਆਂ ਗਈਆਂ।
ਹਾਂਜੀ,
ਠੀਕ ਆ। ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਗਈ
ਇਹਨਾਂ ਦੀ ਉਮਰ ਭਾਜੀ ਪੰਜ ਪੰਜ ਮਹੀਨੇ ਦੀ ਹੈ ਬੱਚੀ।
ਦੋਵਾਂ ਦੇ ਕੋਈ?
ਹਾਂਜੀ, ਫਾਰਮ ਦੀਆਂ ਬੱਚੀਆਂ ਵੀ
ਠੀਕ ਹੈ। ਆਪਣੇ ਕੋਲੋਂ ਖਰੀਦੀਆਂ ਵਾਂ?
ਖਰੀਦੀਆਂ ਹੈ ਜੀ।
ਠੀਕ ਹੈ। ਤੇ ਰੇਟ ਕੀ ਕੀ ਇਹਨਾਂ ਦਾ?
ਰੇਟ ਇਹਨਾਂ ਦਾ ਚਾਲੀ ਹਜ਼ਾਰ ਰੁਪਏ ਦੋਨਾਂ।
ਦੋਵਾਂ ਦਾ ਚਾਲੀ, ਮਤਲਬ ਵੀਹ ਵੀਹ।
ਹਾਂਜੀ,
ਠੀਕ ਹੈ। ਤੇ ਦੇਣੀਆਂ ਕਿੰਨੇ ਦੀਆਂ ਗਈਆਂ?
ਪੈਂਤੀ ਛੱਤੀ ਦੇ ਦੇ।
ਪੈਂਤੀ ਛੱਤੀ ਦੀਆਂ ਦੋਵੇਂ।
ਹਾਂਜੀ,
ਠੀਕ ਆ। ਬਾਕੀ ਹੋ ਜੂ ਮੌਕੇ ਤੇ ਹੈ ਨਾ? ਹੋਰ ਮੌਕੇ ਤੇ ਹੋ ਜੂਗਾ।
ਹੈਂ ਹੋ ਜਾਊਗਾ ਮਾੜਾ ਮੋਟਾ, ਮਾੜਾ ਮੋਟਾ ਮਾਨਤਾ
ਠੀਕ ਆ। ਤੇ ਕੰਮ ਵੱਛੀਆਂ ਦਾ ਹੀ ਹੈ?
ਹਾਂਜੀ, ਬੱਚੀਆਂ ਦਾ ਗਾਂ ਵੀ ਲੈ ਲਈ ਆ।
ਅੱਛਾ, ਗਾਈਆਂ ਵੀ ਲੈ ਲੈਂਦੇ ਹੋ, ਮਤਲਬ ਹਰੇਕ ਤਰ੍ਹਾਂ ਦਾ ਮਾਲ ਹੀ ਲੈ ਲੈਂਦੇ ਹੋ।
ਹਾਂਜੀ ਹਾਂਜੀ, ਕੈਫੇ ਚ ਕਰ ਬੱਚੀਆਂ ਘੱਟੋ ਘੱਟ ਪੰਜ ਛੇ ਤਾਂ ਹੁੰਦੀਆਂ ਹੀ ਆ, ਪੰਜ ਸੱਤ।
ਠੀਕ ਆ। ਵੱਛੀਆਂ ਕਿੰਨੀਆਂ ਕੁ ਹੁੰਦੀਆਂ ਗਈਆਂ? ਹੁੰਦੀਆਂ ਹੀ ਹੁੰਦੀਆਂ। ਠੀਕ ਆ, ਵੀ ਕਿਸੇ ਨੇ ਲੈਣੀਆਂ ਹੋਣ ਵੀ ਮਿਲ ਜਾਣਗੀਆਂ।
ਹਾਂਜੀ ਹਾਂਜੀ, ਮਿਲ ਜਾਣਗੀਆਂ।
ਠੀਕ ਆ। ਤੇ ਆਪਣਾ ਨੰਬਰ ਦੱਸ ਦੇ।
ਅਠਾਨਵੇਂ ਪੰਜ ਸੌ ਪੰਜਾਹ ਪਚਾਸੀ ਅੱਠ ਸੌ ਅੱਠ,
ਹਾਂਜੀ, ਅਠਾਨਵੇਂ ਪੰਜ ਸੌ ਪੰਜਾਹ ਪਚਾਸੀ ਅੱਠ ਸੌ ਅੱਠ।
ਪਚਾਸੀ ਅੱਠ ਸੌ ਅੱਠ। ਹਾਂਜੀ।
ਠੀਕ ਆ ਬਾਈ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜਿਹਨੂੰ ਇਹ ਵੱਛੀਆਂ ਪਸੰਦ ਆਉਂਦੀਆਂ ਗੀਆਂ। ਵੱਛੀਆਂ ਸੋਹਣੀਆਂ ਗੀਆਂ, ਸਾਫ ਸੁਥਰੀਆਂ ਗੀਆਂ। ਬਾਕੀ ਆਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀ ਦੋਸਤੋ, ਆਹ ਦੋ ਵੱਛੀਆਂ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ। ਥੋੜੀ ਇੱਧਰ ਐਚ ਐਫ ਦੇ ਵਿੱਚ ਆ ਗਈ ਤੇ ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਇਹਦੀ ਝੋਲੀ ਦੇਖ ਸਕਦੇ ਹੋ ਤੇ ਥੋੜਾ ਜਿਹਾ ਪੇਟ ਜ਼ਰੂਰ ਵਧਿਆ ਪਿਆ ਤੇ ਊਂ ਵੱਛੀ ਠੀਕ ਲੱਗਦੀ ਹੈਗੀ। ਤੇ ਇੱਕ ਉਧਰਲੇ ਪਾਸੇ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਅਰੇ ਇੱਧਰ ਨੂੰ ਮਾੜਾ ਜਿਹਾ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਉਹ ਵੀ ਐਚ ਐਫ ਹੈ, ਉਹ ਕ੍ਰਾਸ ਦੇ ਵਿੱਚ ਹੈਗੀ, ਦੇਖ ਸਕਦੇ ਹੋ ਤੁਸੀਂ।
ਕਿਵੇਂ ਅੱਜ ਬੱਚੇ ਦੀ ਕਾਕੀ?
ਇਹਨਾਂ ਦੋ ਬੱਚੀਆਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆਗੇ, ਕਿੰਨੀ ਉਮਰ ਆ, ਕੀ ਰੇਟ ਆ ਇਹਨਾਂ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਰਾਜਿੰਦਰ ਸਿੰਘ ਜੀ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ ਜੀ।
ਅੱਛਾ, ਜ਼ਿਲ੍ਹਾ ਮੋਗਾ।
ਹਾਂਜੀ ਜੀ।
ਠੀਕ ਆ, ਕਿੰਨੀਆਂ ਬੱਚੀਆਂ ਲੈ ਕੇ ਆਏ ਹੋ?
ਬੱਚੀਆਂ ਜੋ ਦੋ ਸੀਗੀਆਂ ਜੀ।
ਠੀਕ ਆ, ਇਹ ਦੋ ਜਿਹੜੀਆਂ ਆਪਾਂ ਦਿਖਾਈਆਂ।
ਹਾਂਜੀ ਵੀਰ ਜੀ, ਆਪਾਂ ਦਿਖਾਈਆਂ ਜੀ। ਅੱਠ ਅੱਠ ਮਹੀਨੇ ਉਮਰ ਹੈ ਜੀ ਇਹਨਾਂ ਦੀ, ਦੰਦੋਂ ਖੀਰੀਆਂ ਵਾ ਜੀ।
ਠੀਕ ਆ, ਅੱਠ ਅੱਠ ਮਹੀਨੇ ਉਮਰ ਆ, ਦੰਦੋਂ ਤਾਂ ਫਿਰ ਖੀਰ ਗਈ ਹੋਣਗੀਆਂ ਹਨਾ।
ਹਾਂਜੀ ਜੀ।
ਠੀਕ ਆ, ਤੇ ਰੇਟ ਦੋਵਾਂ ਦਾ
ਦੋਨਾਂ ਦਾ ਮੁੱਲ ਅੱਸੀ ਹਜ਼ਾਰ ਰੁਪਈਆ ਜੀ, ਖੁੱਲਾ ਮਾਨਤਾਨ ਹੋ ਜੂ ਇਹਨਾਂ ਦਾ ਜੀ।
ਕਿੰਨਾ ਕੁ ਹੋ ਜਾਊਗਾ?
ਕਰ ਦਾਂਗੇ ਮਾਨਤਾਨ ਪੂਰਾ ਕਰ ਦਾਂਗੇ ਵਧੀਆ ਜੀ।
ਪੂਰਾ ਫੁੱਲ ਹੋ ਜਾਊਗਾ।
ਹਾਂਜੀ ਜੀ।
ਠੀਕ ਆ, ਤੇ ਬੱਚੀਆਂ ਦਾ ਕੰਮ ਹੀ ਆ ਸਪੈਸ਼ਲ?
ਬੱਚੀਆਂ ਦਾ ਕੰਮ ਹੈ ਜੀ ਆਪਣਾ ਜੀ। ਹਾਂਜੀ, ਸਪੈਸ਼ਲ ਜੀ।
ਜਰਸੀ ਵੀ ਮਿਲ ਜਾਂਦੀਆਂ ਤੇ ਗੱਭਣ ਵੀ, ਛੋਟੇ ਬੱਚੇ ਵੀ, ਮਤਲਬ ਹਰੇਕ ਤਰ੍ਹਾਂ ਦੀ ਮਿਲ ਜਾਂਦੀ ਆ।
ਜਾਸੀ ਮਿਲ ਜਾਂਦੀਆਂ ਜੀ, ਗੱਭਣ ਵੀ ਮਿਲ ਜਾਂਦੀਆਂ ਜੀ। ਹਾਂਜੀ, ਛੋਟੇ ਬੱਚੇ ਮਿਲ ਜਾਂਦੇ ਜੀ ਹਰੇਕ ਤਰ੍ਹਾਂ ਦੇ। ਆਪਣਾ ਝੋਟੀਆਂ ਦਾ ਕੰਮ ਵੀ ਹੈ ਨਾਲ।
ਅੱਛਾ, ਝੋਟੀਆਂ ਦਾ ਵੀ ਆ, ਔਸਰਾਂ ਝੋਟੀਆਂ ਵੀ ਮਿਲ ਜਾਂਦੀਆਂ, ਵੇਚ ਵੀ ਦਿੰਦੇ ਹੋਗੇ।
ਹਾਂ, ਔਸਰਾਂ ਝੋਟੀਆਂ ਦਾ ਜੀ। ਆਪਾਂ ਲੈਨੇ ਵੀ ਆ, ਆਪਾਂ ਵੇਚਦੇ ਵੀ ਆ ਜੀ। ਹਾਂਜੀ।
ਠੀਕ ਆ, ਘਰੇ ਕਿੰਨੀਆਂ ਕੁ ਹੁੰਦੀਆਂ ਗੀਆਂ?
ਪਸ਼ੂ ਆਪਣੇ ਕੋਲ ਛੇ ਸੱਤ ਪੱਕੇ ਹੁੰਦੇ ਜੀ ਹੁਣ, ਪੱਕੇ ਹਾਂਜੀ ਹੁੰਦੇ ਹੀ ਆ ਜੀ।
ਘਰੇ ਹੁੰਦੇ ਹੀ ਹੈਗੇ। ਠੀਕ ਆ, ਕਿਸੇ ਵਕਤ ਵੀ ਕੋਈ ਆ ਸਕਦਾ।
ਜਦੋਂ ਮਰਜ਼ੀ ਜੀ, ਫੋਨ ਲਾ ਕੇ ਜਦੋਂ ਮਰਜ਼ੀ ਆ ਸਕਦੇ।
ਠੀਕ ਆ, ਤੇ ਨੰਬਰ ਆਪਣਾ
ਅਠਾਨਵੇਂ ਇੱਕ ਸੌ ਪੰਤਾਲੀ ਪਚਵੰਜਾ ਛੇ ਇਕਹੱਤਰ, ਅਠਾਨਵੇਂ ਇੱਕ ਪੰਤਾਲੀ ਪਚਵੰਜਾ ਛੇ ਇਕਹੱਤਰ।
ਇੱਕ ਵਾਰੀ ਦੁਬਾਰੇ ਬੋਲ ਦਿਓ। ਠੀਕ ਆ ਬਾਈ, ਇੱਕ ਵਾਰੀ ਮਾੜਾ ਗੇੜਾ ਕਢਾ ਦਿਓ। ਲਓ ਵੀ ਦੋਸਤੋ, ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਵੱਛੀਆਂ ਤੁਹਾਨੂੰ ਆਪਾਂ ਇੱਕ ਵਾਰੀ ਦੁਬਾਰੇ ਫੇਰ ਤੋਰ ਕੇ ਦਿਖਾ ਦਿੰਨੇ ਆ। ਤੇ ਮਾਲ ਹਰੇਕ ਤਰ੍ਹਾਂ ਦਾ ਹੀ ਹੁੰਦਾ ਹੈਗਾ, ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ। ਦੋਸਤੋ, ਤੁਹਾਨੂੰ ਜਗਰਾਉਂ ਮੰਡੀ ਤੇ ਆਪਾਂ ਆਹ ਛੋਟਾ ਬੱਚਾ ਦਿਖਾਉਂਦੇ ਆ। ਬਣਤਰ ਬਹੁਤ ਚੰਗੀ ਹੈਗੀ ਇਹਦੀ, ਦੇਖ ਸਕਦੇ ਹੋ। ਝੋਲੀ ਬਹੁਤ ਇਹਦੀ, ਦੇਖ ਸਕਦੇ ਹੋ। ਥਣ ਥੁਣ ਮੋਟੇ ਆ ਨਾ ਚੰਗੇ ਪੂਰੇ। ਬਾਕੀ ਸਮੀ ਬੜੀ ਚੰਗੀ ਆ, ਵੇਲ ਬੂਲ ਚੰਗੀ ਆ ਬੱਚੀ ਦੀ, ਦੇਖ ਸਕਦੇ ਹੋ ਤੁਸੀਂ। ਫੇਸ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ। ਤੇ ਇੱਕ ਬਾਈ ਇੱਧਰ ਲਈ ਫਿਰਦਾ ਬੱਚੀ, ਇਹਦੀ ਤੁਸੀਂ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ। ਬਣਤਰ ਇਹਦੀ ਵੀ ਚੰਗੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ। ਥਾਣ ਥਾਣ ਇਹਦੇ ਵੀ ਚੰਗੇ ਆ, ਬੱਚੀ ਇਹ ਵੀ ਵਧੀਆ ਹੈਗੀ। ਇਹ ਦੋਵੇਂ ਬੱਚੀਆਂ ਇੱਕ ਬਾਈ ਕੋਲ ਹੀ ਆ, ਆਪਾਂ ਇਹਦੀ ਡਿਟੇਲ ਪੁੱਛ ਲੈਂਦੇ ਹਾਂ। ਬਾਕੀ ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸਿਓ।
ਨਾਮ ਵੀਰੇ ਹਾਕਮ ਸਿੰਘ, ਪਿੰਡ ਕਰਾਲ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਹਾਂਜੀ, ਜ਼ਿਲ੍ਹਾ ਕਿਹੜਾ ਪੈਂਦਾ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ। ਠੀਕ ਹੈ, ਦੋ ਬੱਚੀਆਂ ਲੈ ਕੇ ਆਏ ਹੋ, ਕਿੰਨੀ ਕਿੰਨੀ ਉਮਰ ਦੀਆਂ?
ਹਾਂ, ਦੋ ਲੈ ਕੇ ਆਏ ਵੀਰੇ, ਇੱਕ ਅੱਠ ਮਹੀਨੇ ਦੀ, ਇੱਕ ਪੰਜ ਮਹੀਨੇ ਦੀ ਆ।
ਠੀਕ ਹੈ, ਤੇ ਦੰਦੋਂ ਤਾਂ ਫਿਰ ਖੀਰ ਗਈਆਂ ਨਾ।
ਖੀਰੀਆਂ ਨੇ ਵੀਰੇ।
ਕੀ ਰੇਟ ਆ ਦੋਨਾਂ ਦਾ?
ਯਾਰ ਦੋਨਾਂ ਦਾ ਸੱਠ ਹਜ਼ਾਰ ਰੁਪਇਆ ਮੁੱਲ ਆ ਬਾਈ।
ਦੋਨਾਂ ਦਾ ਸੱਠ। ਤੇ ਕਿੱਥੋਂ ਤੇ ਹਾਂ ਨਾ ਹੋ ਜੂਗੀ?
ਇਹ ਪਚਵੰਜਾ ਹਜ਼ਾਰ ਦੀ ਦੇਵਾਂਗੇ।
ਪਚਵੰਜਾ ਦੀਆਂ। ਠੀਕ ਆ, ਬਾਕੀ ਹੋਰ ਹੋ ਜੂ ਮੌਕੇ ਤੇ, ਹਨਾ? ਬੱਚੀਆਂ ਦਾ ਕੰਮ ਹੀ ਹੈ।
ਹਾਂ, ਬੱਚਿਆਂ ਦਾ ਗਾਵਾਂ ਦਾ ਵੀ ਕਰ ਰਿਹਾ।
ਠੀਕ ਆ, ਕਿੰਨੀਆਂ ਕੁ ਹੁੰਦੀਆਂ ਆਪਣੇ ਕੋਲੇ?
ਹੁੰਦੀਆਂ ਨੇ ਵੀਰੇ ਚਾਰ ਪੰਜ ਹਰ ਟਾਈਮ।
ਹੁੰਦੀਆਂ ਹੀ ਆ। ਠੀਕ ਆ, ਤੇ ਨੰਬਰ ਬੋਲ ਦੇ।
ਸਤਾਨਵੇਂ ਅੱਠ ਸੋਲਾਂ ਜੀ ਬਾਰਾਂ ਅੱਠ ਸਤਾਹਠ, ਸਤਾਨਵੇਂ ਅੱਠ ਸੋਲਾਂ ਬਾਰਾਂ ਅੱਠ ਸਤਾਹਠ ਜੀ।
ਦੁਬਾਰੇ ਬੋਲ ਦੀ ਇੱਕ ਵਾਰੀ। ਠੀਕ ਆ ਬਾਈ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਆ ਜਿਹੜੀਆਂ ਤੁਹਾਨੂੰ ਦੋ ਬੱਚੀਆਂ ਦਿਖਾਈਆਂ, ਇਹਨਾਂ ਤੁਹਾਨੂੰ ਡਿਟੇਲ ਸਾਰੀ ਲੈਤੀ ਹੈਗੀ, ਮੁੱਲ ਤੁਹਾਨੂੰ ਦੱਸਤਾ, ਬੱਚੀਆਂ ਦਾ ਕੰਮ ਆ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬੱਚੀਆਂ ਦੋਵੇਂ ਵਧੀਆ ਗਈਆਂ। ਉਸ ਤੋਂ ਬਾਅਦ ਦੋਸਤੋ ਤੁਹਾਨੂੰ ਆਪਾਂ ਜਰਸੀ ਬੱਚੀਆਂ ਦਿਖਾਉਂਦੇ ਆ। ਇੱਕ ਤਾਂ ਆਹ ਦਿਖਾਉਂਦੇ ਆ ਤੁਹਾਨੂੰ ਆਪਾਂ, ਛੋਟੀ ਉਮਰ ਦੇ ਵਿੱਚ ਹੈਗੀ, ਤੇ ਇੱਕੋ ਵੱਡੀ ਬੱਚੀ ਗੱਭਣ ਆ ਗਈ। ਤੇ ਆਪਾਂ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਦੋ ਬੱਚੀਆਂ ਇਹ ਬਾਈ ਲੈ ਕੇ ਆਇਆ ਜਰਸੀ, ਤੇ ਸੋਹਣੀ ਹੈ ਇਹ ਵੀ, ਤੇ ਇਹ ਵੀ ਜਰਸੀ ਚੰਗੀ ਆ, ਕ੍ਰਾਸ ਦੇ ਵਿੱਚ ਥੋੜੀ ਜਿਹੀ ਇਹ। ਥਾਣ ਇਹਦੇ ਤੁਸੀਂ ਦੇਖ ਸਕਦੇ ਹੋ। ਇਹਦੇ ਕਿਵੇਂ ਹੈਗੇ? ਇਹਦੇ ਥਣ ਵੀ ਬਹੁਤ ਵਧੀਆ ਹੈਗੇ, ਮੋਟੇ ਥਾਣਾ, ਚਾਰੇ ਥਣ ਬਹੁਤ ਸੋਹਣੇ ਥਣ ਹੈਗੇ। ਤੇ ਆਪਾਂ ਦੋਵਾਂ ਦੀ ਡਿਟੇਲ ਪੁੱਛ ਲੈਂਦੇ ਆ ਤੇ ਰੇਟ ਪੁੱਛ ਲੈਂਦੇ ਆਗੇ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਵੀਰੇ, ਜਿਹੜੀਆਂ ਦੋ ਬੱਸੀਆਂ ਦਿਖਾਈਆਂ ਆਪਾਂ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਬੱਚੀ ਬਾਈ ਆ ਨੌ ਆ ਬੱਚੀ ਨੌਂ ਮਹੀਨਿਆਂ ਦੀ ਆ ਜੀ।
ਛੋਟੀ?
ਠੀਕ ਆ, ਛੋਟੀ ਆ ਜਿਹੜੀ।
ਹਾਂਜੀ, ਉਹਨੂੰ ਬੱਚੇ ਨੂੰ ਸੱਤਵਾਂ ਮਹੀਨਾ ਲੱਗਿਆ ਬਾਈ, ਉਹ ਵੀ ਹਜੇ ਕੱਚੀ ਦੰਦੀ ਆ ਬੱਚੀ, ਖੀਰੀ ਆ ਬੱਚੀ ਦੋਨੇ।
ਠੀਕ ਆ, ਖੀਰੀ ਆ ਜਾਣੀ ਅਜੇ।
ਹਾਂਜੀ ਹਾਂਜੀ,
ਦੋਂਦੀ ਬਾਈ
ਸੱਤ ਮਹੀਨਿਆਂ ਦੀ ਗੱਭਣ ਆ।
ਹਾਂ ਹਾਂ ਹਾਂ, ਉਹਨੂੰ ਸੱਤਵਾਂ ਮਹੀਨਾ
ਦੁੱਧ ਆਂਦਾ ਕੇ ਦੋਨਾਂ ਦੇ
ਅੱਛਾ, ਦੁੱਧ ਦੰਦੀ ਆ।
ਲੱਗਿਆ ਬਾਈ।
ਠੀਕ ਆ,
ਦੁੱਧ ਆਂਦਾ ਕੇ ਖੀਰੀ ਆ ਬੱਚੀ, ਆਪਦੀ
ਠੀਕ,
ਦੋ ਦੰਦ ਖੀਰੀ ਆ,
ਪਾਲੀ ਵੀ ਆ, ਘਰ ਦੀ ਬੱਚੀ ਆ।
ਹਾਂਜੀ, ਘਰ ਦੀਆਂ ਬੱਚੀਆਂ ਬਾਈ ਦੋਨੇ।
ਦੰਦ ਦਿਖਾ ਦੂ।
ਘਰ ਦੀ ਪਾਲੀ ਹੋਈ ਆ। ਠੀਕ ਆ,
ਦੰਦ
ਔਰ ਦੁੱਧ ਆਂਦਾ ਦੰਦੋ ਖੀਰੀ,
ਆਹ ਦੇਖ ਸਕਦੇ ਹੋ, ਖੀਰੀ ਆ ਬਾਈ ਇਹ।
ਹਾਂ, ਖੀਰੀ ਆ, ਖੀਰੀ ਆ ਜਮਾ।
ਸੱਤ ਮਹੀਨੇ ਦੀ ਸਹੀ ਗੱਭਣ ਨੂੰ, ਆਏ ਨਹੀਂ ਵੀ ਛੇ ਮਹੀਨੇ ਦੀ।
ਆ ਵੀ ਦੰਦੋ ਖੀਰੀ ਆ ਬਾਈ ਬੈੜ।
ਠੀਕ ਆ, ਦੋ ਮਹੀਨੇ ਰਹਿ ਗਏ ਤਕਰੀਬਨ।
ਹਾਂਜੀ ਹਾਂਜੀ ਬਾਈ, ਉਹਦੇ ਬਾਈ ਪੰਜਾਹ ਜ਼ੀਰੋ ਬਾਹਠ ਦਾ ਸੀਮਨ ਹੈ
ਪੰਜਾਹ ਜ਼ੀਰੋ ਬਾਹਠ ਦਾ।
ਪੰਜਾਹ ਜ਼ੀਰੋ ਬਾਹਠ ਦਾ।
ਜਰਸੀ ਦਾ ਜੀ। ਹਾਂਜੀ
ਠੀਕ ਆ, ਤੇ ਇਹਦਾ ਮੁੱਲ
ਹਾਂਜੀ, ਇਹ ਮੁੱਲ ਬਾਈ ਮੁੱਲ ਜਿੰਨਾ ਮਰਜ਼ੀ ਕਰਾ, ਸੱਠ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਦੇਣੀ ਆ?
ਹਾਂਜੀ ਹਾਂਜੀ, ਦੇਣੀ ਆ ਸੱਠ ਹਜ਼ਾਰ ਦੀ।
ਤੇ ਆ ਛੋਟੀ ਹੋਈ?
ਇਹ ਬੱਚੀ ਬਾਈ ਮੁੱਲ ਜਿੰਨਾ ਮਰਜ਼ੀ ਕਰਾ, ਤੀਹ ਹਜ਼ਾਰ ਦੀ ਇਹ ਦੇਵਾਂਗੇ।
ਅੱਛਾ, ਇਹ ਤੀਹ ਹਜ਼ਾਰ ਦੀ।
ਹਾਂਜੀ ਹਾਂਜੀ, ਪੂਰਾ ਬਾਈ ਪੂਰਾ ਪੂਰਾ ਛੋੜ ਚੱਪਾ ਪੂਰਾ ਖੁਸ਼ ਕਰਕੇ ਦੋ ਰੰਗ ਜਿਹੜਾ ਬਾਈ ਉਹ ਆਪਣੇ ਕੋਲ।
ਠੀਕ ਆ, ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂ ਹਾਂ, ਆਪਣਾ ਬਾਈ ਆਪਾਂ ਆਇਆ ਵੀ ਸ਼ੌਂਕ ਸ਼ੌਂਕ ਪੂਰਾ ਜਿਹੜਾ ਕੇ ਵੇਚਦਾ
ਬੱਚੀਆਂ ਦਾ ਕੰਮ ਹੀ ਆ। ਠੀਕ ਆ, ਠੀਕ ਆ। ਕਿੰਨੀਆਂ ਕੁ ਬੱਚੀਆਂ ਹੁੰਦੀਆਂ?
ਗਾਈਆਂ ਵੀ ਲੈ ਲੈਂਦੇ ਆ, ਬੱਚੀਆਂ ਵੀ ਲੈ ਲੈਂਦੇ ਆ
ਪੰਜ ਚਾਰ ਘਰੇ ਬੱਚੀਆਂ ਆਪਣੇ ਹੁੰਦੀਆਂ ਨੇ ਲੋਕਲ ਹੀ।
ਕਿੰਨੀਆਂ ਕੁ ਹੁੰਦੀਆਂ?
ਬਾਈ। ਦੋ ਚਾਰ ਬੱਚੀਆਂ ਆਰਾਮ ਨਾਲ ਘਰੇ ਹੁੰਦੀਆਂ, ਗਾਈਆਂ ਵੀ ਹੁੰਦੀਆਂ, ਗਾਈਆਂ
ਹਾਂਜੀ ਹਾਂਜੀ, ਜਰਸੀਆਂ ਆਪਾਂ ਪਿਓਰ ਜਮੀ ਜਰਸੀਆਂ ਦੇ ਸ਼ੌਕੀਨ ਆਪਾਂ।
ਜਰਸੀ ਦੇ ਕੰਮ ਆ ਕਿ ਐਚ ਐਫ ਵੀ
ਵੀ।
ਹਾਂਜੀ ਹਾਂਜੀ,
ਹੁੰਦੀਆਂ?
ਜਰਸੀ ਦਾ ਵਾਧਾ।
ਜਰਸੀ ਆਪਣੇ ਜਾ ਕੇ
ਜਰਸੀ ਦਾ ਵਾਧਾ, ਜਰਸੀ ਹਰੇਕ ਤਰ੍ਹਾਂ ਦੀ ਮਿਲ ਜੂਗੀ।
ਹਾਂ ਹਾਂ, ਹਰੇਕ ਤਰ੍ਹਾਂ ਦੀ।
ਠੀਕ ਆ, ਤੇ ਵੱਡੀਆਂ ਗਾਈਆਂ ਵੀ?
ਚਾਹੇ ਕੋਈ ਹਿਮਾਚਲ ਵਾਲੀ ਲੈ ਜਾ ਬਾਈ, ਚਾਹੇ ਕੋਈ ਪੰਜਾਬ ਵਾਲੀ ਲੈ, ਸਾਰੀਆਂ ਮਿਲਣਗੀਆਂ ਆਪਣੇ ਕੋਲੇ।
ਹਾਂ, ਮੱਝ ਵੀ ਲੈ ਲੈਂਦੇ, ਚੰਗੀ ਆਉਂਦੀ ਆ।
ਠੀਕ ਆ, ਅਰੇ ਤੇ ਚੰਗੀ ਮੱਝ ਵੀ ਲੈ ਲੈਂਦੇ ਹੋ।
ਆਪਣਾ ਪਿੰਡ ਸੰਧੂ ਵਾਲਾ
ਹਾਂ ਹਾਂ,
ਠੀਕ ਆ, ਵੀ ਹਰੇਕ ਤਰ੍ਹਾਂ ਦੇ ਮਾਲ ਲੈ ਲੈਂਦੇ ਹੋ।
ਬਰਨਾਲਾ ਜ਼ਿਲ੍ਹਾ ਜੀ। ਹਾਂਜੀ,
ਚੰਗਾ ਮਾਲ ਲੈਂਦੇ ਆ,
ਠੀਕ ਹੈ,
ਤਪਾ ਜੀ
ਹੋਰ ਨਕਾਰ ਲਾਇਆ ਮਾਲ ਨਹੀਂ ਲੈਂਦੇ।
ਠੀਕ ਹੈ ਵੀ ਵਧੀਆ ਲੈਂਦੇ ਹੋ, ਸਾਫ ਸੁਥਰਾ।
ਹਾਂ, ਸਾਫ ਸੁਥਰਾ।
ਇਕਾਨਵੇਂ ਸੱਤ ਸੌ ਛਿਆਸੀ ਚਾਲੀ ਸੱਤ ਇਕਾਨਵੇਂ ਸੱਤ ਸੌ ਛਿਆਸੀ ਚਾਲੀ ਸੱਤ।
ਆਪਾਂ ਲਾਂਭਾ ਨਹੀਂ ਲੈਂਦੇ ਕਿਸੇ ਤੋਂ ਅੱਜ ਤਾਈਂ, ਨਾ ਆਪਾਂ ਲਾਂਭਾ ਲੈਤਾ। ਗੱਭਣ ਮੱਛੀਆਂ ਵੇਚੀਆਂ ਹੋਈਆਂ ਆਪਣੇ।
ਠੀਕ ਆ, ਅਗਲਾ ਦੀ ਤਸੱਲੀ ਕਰਕੇ ਲੈ ਜੇ।
ਹਾਂ, ਆਪਦੇ ਬੈੜ ਮੰਨ ਲਾ ਚਾਰ ਡੰਗ ਅਗਲਾ ਚੋ ਕੇ ਲੈ ਕੇ ਜਾਵੇ, ਸੂਈ ਵੀ ਗੱਭਣ ਵੀ।
ਨਹੀਂ ਬਾਈ, ਕਈ ਵਾਰੀ ਹੁਣ ਕਈ ਵਾਰੀ ਕਿਤੇ ਗਾਂ ਬੱਚੀਆਂ ਹੁੰਦੀਆਂ, ਆਪਾਂ ਭਰਾਵਾਂ ਨੂੰ ਟੀਕਾ ਲਵਾ ਕੇ ਵੀ ਦੇਵਾਂਗੇ।
ਆਪਾਂ ਨਾ ਤਾਂ ਲਾਂਭਾ ਲੈਤਾ ਨਾ ਦਿੱਤਾ ਅੱਜ ਤਾਈਂ।
ਠੀਕ ਆ।
ਹਾਂਜੀ ਹਾਂਜੀ, ਕਈ ਵਾਰੀ ਪਿੱਛੋਂ ਫਿਰ ਆਪਾਂ ਫਾਇਦੇ ਤੋਂ ਕਰਾ ਦਿੰਦੇ ਜੀ, ਉਹ ਪਿੱਛੋਂ ਪਿੱਛੋਂ ਕਈ ਕੋਈ ਗੱਭਣ ਬੱਚੇ ਆਪਣੇ ਕੋਲ ਆ ਜਾਂਦੀਆਂ।
ਆ ਬੱਚੀ ਆਪਦੀ ਘਰ ਦੀ ਤਿਆਰ ਕਰੀ ਵੀ ਆ, ਉਹ ਕੰਮ ਨਹੀਂਗਾ ਵੀ ਸੱਤ ਦੀ ਕਹਿ ਤਾਂ ਛੇ ਦੀ ਹੂੰ।
ਅੱਛਾ, ਘਰ ਦੀ ਆ ਇਹ?
ਹਾਂ।
ਨਹੀਂ, ਆਪਾਂ ਘਰੇ ਆਪਾਂ ਵੀ ਤਿਆਰ ਕਰਾ ਕੇ ਬੱਚੀ ਆਹ ਆਪਣੀ ਘਰ ਦੀ ਬੱਚੀ ਤਿਆਰ
ਤੇ
ਬੱਸੀ ਦੀ ਝੋਲੀ ਝੋਲੀ ਦਿਖਾ।
ਕੀਤੀ ਮੰਨ ਲਾ ਜਿਹੜੀ ਆਹ ਬੱਚੀ ਇਹ ਆਪਣੀ
ਆਪਣਾ ਐਡਰੈਸ?
ਜ਼ਿਲ੍ਹਾ ਬਰਨਾਲਾ, ਪਿੰਡ ਸੰਧੂ ਕਲਾਂ।
ਘਰੇ ਘਰੇ ਤਿਆਰ ਕੀਤੀ, ਇਹ ਤੋਂ ਵੀ ਛੋਟੀ ਬੱਚੀ ਸੀ ਇਹ ਤੋਂ, ਆਹ ਲਾਲ ਬੱਚੀ ਤੋਂ।
ਠੀਕ ਆ। ਝੋਲੀ ਬਹੁਤ ਵਧੀਆ ਹੈਗੀ ਆ ਨਾ,
ਇਹ ਬੱਚੀ ਆਪਾਂ ਆਪਦੇ
ਜ਼ਿਲ੍ਹਾ ਬਰਨਾਲਾ, ਪਿੰਡ ਸੰਧੂ ਕਲਾਂ।
ਥੱਲਿਓਂ ਸਾਫ ਸੁਥਰੀ ਹੈਗੀ।
ਹਾਂ, ਬਹੁਤ ਸਾਫ ਆ,
ਸੰਧੂ ਵਾਲਾ
ਯਾਰ ਜਮਾਂ ਸ਼ੌਂਕ ਨਾਲ
ਬੋਦੀ ਬਾਦੀ ਵਾਲੀ ਬੱਚੀ ਆ।
ਇਹ ਭਦੌੜ ਕੋਲੇ ਆ ਨਾ?
ਹਾਂ, ਭਦੌੜ ਤੋਂ ਸੱਤ ਕਿਲੋਮੀਟਰ।
ਠੀਕ ਆ। ਨੰਬਰ
ਨੰਬਰ ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ, ਨੱਬੇ ਚੌਂਤੀ ਇੱਕ ਸਤਾਈ।
ਬਿਆਸੀ ਅੱਠ ਸੌ ਚੌਂਤੀ ਇੱਕ ਸਤਾਈ। ਠੀਕ ਆ ਜੀ। ਲੋ ਜੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਬੱਚੀਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਬੱਚੀ ਪਸੰਦ ਆਉਂਦੀ ਹੈ ਤਾਂ ਬਾਕੀ ਮੰਡੀ ਦਾ ਕੰਮ ਹੈ ਇੱਥੇ, ਇਹ ਵਿਕ ਵੀ ਸਕਦੀਆਂ ਤੇ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਵਪਾਰ ਦਾ ਕੰਮ ਆ। ਕੋਈ ਹੋਰ ਪਸ਼ੂ ਖਰੀਦਣਾ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਆਪਾਂ ਆਹ ਬੱਚੀਆਂ ਦਿਖਾਉਂਦੇ ਆ, ਕਾਲੇ ਕਲਰ ਦੇ ਵਿੱਚ ਦੇਖ ਸਕਦੇ ਹੋ। ਇਹ ਵੀ ਬੱਚੀ ਚੰਗੀ ਹੈਗੀ, ਕੱਦ ਕਾਠ ਚੰਗਾ ਕਰੂਗੀ ਇਹ। ਲੱਤਾਂ ਲੁੱਤਾਂ ਬਹੁਤ ਲੰਮੀਆਂ ਤੁਸੀਂ ਦੇਖ ਸਕਦੇ ਹੋ ਇਹਦੀਆਂ, ਫੇਸ ਦੇਖ ਸਕਦੇ ਹੋ। ਇੱਕ ਬਾਈ ਆਹ ਲਈ ਫਿਰਦਾ, ਇਹ ਛੋਟੀ ਉਮਰ ਦੀ ਹੈਗੀ। ਇਹ ਇੱਧਰ ਨੂੰ ਮਾੜੀ ਜੀ ਚੰਗੀ ਤਰ੍ਹਾਂ ਤੁਸੀਂ ਇਹਨੂੰ ਦੇਖ ਸਕਦੇ ਹੋ। ਇਹਨੂੰ ਮਾੜੀ ਤੋਂ ਨਹੀਂ ਇੱਧਰ ਨੂੰ, ਇਹਦੀ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਇਹ ਦੋ ਬੱਚੀਆਂ ਦੀ ਡਿਟੇਲ ਤੁਹਾਨੂੰ ਆਪਾਂ ਲੈ ਕੇ ਦਿੰਨੇ ਹੈਗੇ।
ਕੁਦਰਤ ਕੁਦਰਤ ਕੁਦਰਤ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਦੀਪੀ ਹੈ ਜੀ, ਪਿੰਡ ਸਲੌਦੀ ਹੈ ਜੀ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ, ਠੀਕ ਆ। ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਹਾਂ ਜੀ।
ਠੀਕ ਆ। ਦੋ ਬੱਚੀਆਂ ਲੈ ਕੇ ਆਏ ਹੋ?
ਦੋ ਬੱਚੀਆਂ ਹੈ, ਬੱਚੇ ਪੰਜ ਨੇ ਜੀ ਬੱਚੀਆਂ ਦਾ।
ਅੱਛਾ, ਬਾਕੀ ਸੇਲ ਹੋ ਗਈਆਂ?
ਨਹੀਂ, ਦੋ ਦੋ ਸੇਲ ਕਰਦੇ ਆ ਜੀ, ਤਿੰਨ ਖੜੀਆਂ ਨੇ।
ਤਿੰਨ ਖੜੀਆਂ ਗਈਆਂ।
ਹਾਂ ਜੀ।
ਠੀਕ ਆ। ਜਿਹੜੀ ਆਪਣੇ ਇਹ ਕੋਲੇ ਤੇਰੇ ਨਾਲ ਖੜੀ ਹੈ ਬੱਚੀ ਆ, ਪਹਿਲੇ ਨੰਬਰ ਤੇ ਵੱਡੀ ਹੈ ਨਾ, ਕਿੰਨੀ ਉਮਰ ਹੈ ਇਹਦੀ?
ਹਾਂ ਜੀ। ਉਮਰ ਗਿਆਰਾਂ ਕੁ ਮਹੀਨੇ ਦੀ ਜੀ।
ਗਿਆਰਾਂ ਮਹੀਨਿਆਂ ਦੀ ਆ।
ਹਾਂ ਜੀ।
ਠੀਕ ਆ। ਤੇ ਇਹਦਾ ਕੋਈ ਊਂ ਹੈਗਾ ਰਿਕਾਰਡ ਕਿ ਆਪਣੀ ਖਰੀਦੀ ਵੀ ਆ?
ਨਹੀਂ ਨਹੀਂ, ਕਦੇ ਖਰੀਦੀ ਹੈ ਬਾਈ।
ਖਰੀਦੀ ਵੀ ਆ।
ਹਾਂ, ਖਰੀਦਦੇ ਆ।
ਠੀਕ ਆ, ਪਰ ਦੰਦੋਂ ਤਾਂ ਖੀਰ ਕੋਈ ਆ।
ਖੀਰੀ ਹੋਇਆ ਜੀ।
ਠੀਕ ਆ। ਰੇਟ?
ਰੇਟ ਦਾ ਪੱਚੀ ਹਜ਼ਾਰ ਆ ਜੀ।
ਰੇਟ ਪੱਚੀ ਹਜ਼ਾਰ ਆ।
ਹਾਂ ਜੀ।
ਠੀਕ ਆ। ਤੇ ਜਿਹੜੀ ਉਹ ਆਪਾਂ ਦੂਜੀ ਛੋਟੀ ਉਮਰ ਚ ਦਿਖਾਈ ਹੈ ਚਿੱਟੇ ਕਲਰ ਦੀ,
ਉਹਦਾ ਪੰਦਰਾਂ ਹਜ਼ਾਰ ਆ ਜੀ।
ਪੰਦਰਾਂ ਹਜ਼ਾਰ ਆ।
ਹਾਂ ਜੀ।
ਤੇ ਉਹ ਦੇਣੀ ਕਿੰਨੇ ਦੀ ਆ?
ਦੇ ਦਾਂਗੇ ਬਾਰਾਂ ਤੇ ਤੇਰਾਂ ਹਜ਼ਾਰ ਦੀ।
ਤੇਰਾਂ ਦੀ। ਤੇ ਇਹ ਕਿੰਨੇ ਦੀ ਹੋ ਜਾਊਗੀ?
ਹਾਂ ਜੀ। ਇਹ ਦੇ ਦਾਂਗੇ ਵੀਹ ਦੀ ਜੀ।
ਇਹ ਵੀਹ ਦੀ ਹੋ ਜਾਊਗੀ। ਉਹਦੀ ਉਮਰ ਕਿੰਨੀ ਆ?
ਉਹਦੀ ਸਾਢੇ ਚਾਰ ਮਹੀਨੇ ਦੇ ਜੀ।
ਸਾਢੇ ਚਾਰ ਮਹੀਨਿਆਂ ਦੀ।
ਹਾਂ।
ਠੀਕ ਆ। ਤੇ ਸਪੈਸ਼ਲ ਬੱਚੀਆਂ ਦਾ ਕੰਮ ਹੀ ਆ?
ਹਾਂ, ਬੱਚੀਆਂ ਦਾ ਕੰਮ ਆ ਵੀਰੇ।
ਠੀਕ ਆ।
ਤੇ ਕਿੰਨੀਆਂ ਕੁ ਬੱਚੀਆਂ ਆਉਂਦੀਆਂ ਗੀਆਂ?
ਬੱਚੀਆਂ ਬਹੁਤ ਆਉਂਦੀਆਂ ਨੇ ਜੀ ਆਪਣੇ ਕੋਲ, ਬਹੁਤ ਬਹੁਤ ਆਉਂਦੀਆਂ ਨੇ ਜੀ।
ਆਈ ਜਾਂਦੀਆਂ ਰਹਿੰਦੀਆਂ। ਠੀਕ ਆ, ਜਿੰਨੀਆਂ ਮਰਜ਼ੀ ਕੋਈ ਲਿਆ ਸਕਦਾ।
ਹਾਂ, ਜਿੰਨੀਆਂ ਮਰਜ਼ੀ ਲਿਆ ਸਕਦਾ ਜੀ।
ਠੀਕ ਆ, ਤੇ ਨੰਬਰ ਬੋਲੀ ਆਪਣਾ।
ਅਠਾਨਵੇਂ ਅੱਠ ਸੌ ਉਣਾਨਵੇਂ ਸਤਾਰਾਂ ਛੇ ਪੈਂਤੀ, ਉਣਾਨਵੇਂ ਸਤਾਰਾਂ ਛੇ ਪੈਂਤੀ।
ਅਠਾਨਵੇਂ ਅੱਠ ਸੌ ਹਾਂ ਸਤਾਰਾਂ ਛੇ ਪੈਂਤੀ।
ਹਾਂ।
ਠੀਕ ਆ। ਲਓ ਵੀ ਦੋਸਤੋ, ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਆਹ ਦੋ ਬੱਚੀਆਂ ਤੁਹਾਨੂੰ ਦਿਖਾਈਆਂ, ਇਹਨਾਂ ਹੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੱਤੀ ਹੈਗੀ। ਇੱਕ ਇਹ ਬੱਚੀ ਹੈਗੀ, ਇੱਕ ਆਹ ਬੱਚੀ ਹੈਗੀ।